ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਦਰਾਂ ਮਿੰਟ ਤੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਕਿਸ ਤਰ੍ਹਾਂ ਆਪਾਂ ਚਾਰਟ ਨੂੰ ਰੀਡ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਚਾਰਟ ਨੂੰ ਮਹਿਸੂਸ ਕਰ ਸਕਦੇ ਹਾਂ। ਚਾਰਟ ਆਪਾਂ ਨੂੰ ਦੱਸੂਗਾ ਕਿ ਆਪਾਂ ਕਿੱਥੇ ਡਾਊਨ ਸਾਈਡ ਦੀ ਟ੍ਰੇਡ ਲੈਣੀ ਹੈ, ਕਿੱਥੇ ਅਪ ਸਾਈਡ ਦੀ ਟ੍ਰੇਡ ਲੈਣੀ ਹੈ, ਠੀਕ ਹੈ। ਇਸ ਤੋਂ ਪਹਿਲਾਂ ਤੁਸੀਂ ਪਿਛਲੀ ਵੀਡੀਓ ਦੇਖ ਲਿਓ, ਜਿਹਦੇ ਵਿੱਚ ਆਪਾਂ ਟ੍ਰੈਂਡ ਬਾਰੇ ਕਲੀਅਰ ਕੱਟ ਤੁਹਾਨੂੰ ਦੱਸਿਆ ਹੋਇਆ ਕਿ ਕਦੋਂ ਕਿਹੜਾ ਟ੍ਰੈਂਡ ਹੋਵੇ ਤੇ ਆਪਾਂ ਕਿਸ ਪਾਸੇ ਦਾ ਵਿਊ ਰੱਖਣਾ ਆ ਤੇ ਕਿਸ ਤਰ੍ਹਾਂ ਆਪਦੀ ਕੁਆਂਟੀਟੀ ਐਡਜਸਟ ਕਰਨੀ ਹੈ, ਠੀਕ ਹੈ। ਜਦੋਂ ਆਪਾਂ ਟ੍ਰੈਂਡ ਦੇ ਖਿਲਾਫ ਜਾਣਾ, ਉਦੋਂ ਆਪਣੀ ਕੁਆਂਟੀਟੀ ਘੱਟ ਰਹੂਗੀ। ਜਦੋਂ ਆਪਾਂ ਟ੍ਰੈਂਡ ਦੇ ਨਾਲ ਲੈਣਾ, ਉੱਥੇ ਆਪਣੀ ਕੁਆਂਟੀਟੀ ਆਪਾਂ ਜਿੰਨੀ ਨਾਰਮਲ ਟ੍ਰੇਡ ਕਰਦੇ ਹਾਂ ਉਨੀ ਨਾਲ ਕਰ ਸਕਦੇ ਹਾਂ, ਠੀਕ ਹੈ। ਕਿਉਂਕਿ ਜੇ ਹਰ ਜਗ੍ਹਾ ਤੇ ਆਪਾਂ ਸੇਮ ਕੁਆਂਟੀਟੀ ਨਾਲ ਟ੍ਰੇਡ ਕਰਾਂਗੇ ਤੇ ਕਦੇ ਵੀ ਪ੍ਰੋਫਿਟੇਬਲ ਨਹੀਂ ਹੋ ਸਕਦੇ, ਠੀਕ ਹੈ। ਤੇ ਗੱਲ ਕਰਾਂਗੇ ਅੱਜ ਪੰਦਰਾਂ ਮਿੰਟ ਤੇ ਪੰਜ ਮਿੰਟ ਦੀ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖਿਆ ਕਰੋ ਕਿ ਪੰਦਰਾਂ ਮਿੰਟ ਦੇ ਚਾਰਟ ਜਿਹੜਾ ਆਪਣਾ ਚਾਰਟ ਆ, ਉਹਦੇ ਵਿੱਚ ਦੇਖੋ ਤੁਹਾਡੇ ਕੋਲ ਰੈਜ਼ਿਸਟੈਂਸ ਕੀ ਆ। ਦੇਖੋ, ਮਾਰਕੀਟ ਦੇ ਵਿੱਚ ਪਹਿਲਾਂ ਤਾਂ ਤੁਸੀਂ ਪਿਛਲੀ ਵੀਡੀਓ ਨਾਲ ਟ੍ਰੈਂਡ ਪਤਾ ਕਰੋ। ਜਿਸ ਤਰ੍ਹਾਂ ਹੁਣ ਮਾਰਕੀਟ ਦੇ ਵਿੱਚ ਟ੍ਰੈਂਡ ਚੱਲ ਰਿਹਾ ਡਾਊਨ, ਠੀਕ ਹੈ, ਡਾਊਨ ਟ੍ਰੈਂਡ ਚੱਲ ਰਿਹਾ ਹੈ, ਠੀਕ ਹੈ, ਤੇ ਹਰ ਬਾਉਂਸ ਤੇ ਮਾਰਕੀਟ ਦੇ ਵਿੱਚ ਸੈਲਿੰਗ ਆਉਂਦੀ ਹੈ, ਠੀਕ ਹੈ। ਜਦੋਂ ਹੀ ਮਾਰਕੀਟ ਉੱਤੇ ਜਾਂਦੀ ਹੈ ਤੇ ਉੱਤੋਂ ਮਾਰਕੀਟ ਦੇ ਵਿੱਚ ਸੈਲਿੰਗ ਫਾਸਟ ਆਉਂਦੀ ਹੈ ਤੇ ਥੱਲੇ ਮਾਰਕੀਟ ਸਹੀ ਸਹੀ ਉੱਤੇ ਜਾਂਦੀ, ਕਿਉਂਕਿ ਟ੍ਰੈਂਡ ਡਾਊਨ ਹੈ, ਠੀਕ ਹੈ। ਹੁਣ ਵੀਕਲੀ ਟ੍ਰੈਂਡ ਵੀ ਡਾਊਨ ਹੈ, ਡੇ ਟਾਈਮ ਫਰੇਮ ਤੇ ਟ੍ਰੈਂਡ ਵੀ ਡਾਊਨ ਹੈ ਤੇ ਘੰਟੇ ਵਾਲੇ ਟਾਈਮ ਫਰੇਮ ਤੇ ਵੀ ਟ੍ਰੈਂਡ ਡਾਊਨ ਹੈ, ਠੀਕ ਹੈ। ਹੁਣ ਇੱਥੋਂ ਦੇਖੋ, ਜਦੋਂ ਵੀ ਤੁਸੀਂ ਚਾਰਟ ਨੂੰ ਦੇਖਦੇ ਹੋ ਤੇ ਉਹਦੇ ਵਿੱਚ ਧਿਆਨ ਨਾਲ ਦੇਖਿਆ ਕਰੋ ਕਿ ਜਿਸ ਤਰ੍ਹਾਂ ਦੇਖੋ ਹੁਣ ਇੱਥੇ ਮਾਰਕੀਟ ਮਤਲਬ ਕਿ ਇਸ ਜਗ੍ਹਾ ਤੋਂ ਥੱਲੇ ਡਿੱਗੀ ਸੀ, ਠੀਕ ਹੈ, ਇਸ ਜਗ੍ਹਾ ਤੋਂ ਥੱਲੇ ਡਿੱਗੀ ਮਾਰਕੀਟ ਤੇ ਇੱਥੇ ਦੇਖੋ ਇਹ ਇੱਕ ਆਪਣਾ ਬਣ ਗਿਆ ਸਵਿੰਗ ਹਾਈ, ਠੀਕ ਹੈ। ਹੁਣ ਇਸ ਚਾਰਟ ਦੇ ਵਿੱਚ ਆਪਾਂ ਨੂੰ ਕੀ ਦਿਖਾਈ ਦੇ ਰਿਹਾ? ਜਿੰਨਾ ਚਿਰ ਮਾਰਕੀਟ ਇਸ ਸਵਿੰਗ ਹਾਈ ਤੋਂ ਉੱਤੇ ਨਹੀਂ ਜਾਂਦੀ, ਆਪਾਂ ਓਨਾ ਚਿਰ ਇਹਦੇ ਵਿੱਚ ਕਾਲ ਸਾਈਡ ਵਾਸਤੇ ਨਹੀਂ ਜਾਵਾਂਗੇ, ਠੀਕ ਹੈ। ਤੇ ਇਸ ਸਵਿੰਗ ਹਾਈ ਨੂੰ ਜਦੋਂ ਕੱਢੂਗੀ, ਉਦੋਂ ਆਪਾਂ ਕਾਲ ਸਾਈਡ ਵਾਸਤੇ ਜਾਵਾਂਗੇ। ਪਰ ਕਿਉਂ ਜਾਵਾਂਗੇ ਘੱਟ ਘੱਟ ਕੁਆਂਟੀਟੀ ਨਾਲ? ਕਿਉਂਕਿ ਡੇਲੀ ਦਾ ਟ੍ਰੈਂਡ ਡਾਊਨ ਹੈ, ਵੀਕਲੀ ਟ੍ਰੈਂਡ ਡਾਊਨ ਹੈ, ਠੀਕ ਹੈ। ਜੇ ਡੇਲੀ ਦਾ ਥੋੜ੍ਹਾ ਬਹੁਤਾ ਅਪ ਹੁੰਦਾ, ਫਿਰ ਆਪਾਂ ਥੋੜ੍ਹੀ ਜਿਹੀ ਕੁਆਂਟੀਟੀ ਵਧਾ ਸਕਦੇ ਹਾਂ, ਠੀਕ ਹੈ। ਤੇ ਕਿਸ ਤਰ੍ਹਾਂ ਆਪਾਂ ਇੱਥੇ ਟ੍ਰੇਡ ਕਰਨੀ ਹੁੰਦੀ ਹੈ? ਦੇਖੋ ਹੁਣ ਮਾਰਕੀਟ ਜਿਵੇਂ ਦੇਖੋ ਕਿ ਇੱਥੇ ਇੱਕ ਟ੍ਰੈਂਡ ਲਾਈਨ ਬਣ ਰਹੀ ਹੈ, ਠੀਕ ਹੈ। ਟ੍ਰੈਂਡ ਲਾਈਨ ਨੂੰ ਇੱਥੇ ਬ੍ਰੇਕ ਆਊਟ ਕਰ ਦਿੰਦੀ। ਬਹੁਤ ਸਾਰੇ ਲੋਕ ਕੀ ਕਰਦੇ ਆ, ਇੱਥੋਂ ਟ੍ਰੇਡ ਲੈ ਲੈਂਦੇ ਆ ਤੇ ਇੱਥੇ ਜਾ ਕੇ ਮਾਰਕੀਟ ਬਾਅਦ ਤੋਂ ਫਿਰ ਤੋਂ ਰਿਵਰਸ ਆ ਕੇ ਫਾਸਟ ਥੱਲੇ ਨੂੰ ਆ ਜਾਂਦੀ ਹੈ। ਇਹ ਸਭ ਤੋਂ ਵੱਡੀ ਗਲਤੀ ਹੈ, ਠੀਕ ਹੈ। ਹਰ ਵਾਰੀ ਇਹੋ ਜਿਹੀ ਸਿਚੁਏਸ਼ਨ ਨਹੀਂ ਹੋਵੇਗੀ, ਠੀਕ ਹੈ। ਜਿਵੇਂ ਹੁਣ ਇਹ ਟ੍ਰੈਂਡ ਲਾਈਨ ਦਾ ਸਪੋਰਟ ਰੈਜ਼ਿਸਟੈਂਸ ਹੈ, ਮਤਲਬ ਕਿ ਹਰ ਵਾਰੀ ਕੀ ਕਰ ਰਹੀ ਹੈ ਮਾਰਕੀਟ, ਆਪਦੇ ਰੈਜ਼ਿਸਟੈਂਸ ਨੂੰ ਬਦਲ ਰਹੀ ਹੈ, ਠੀਕ ਹੈ। ਰੈਜ਼ਿਸਟੈਂਸ ਥੱਲੇ ਲੈ ਕੇ ਆ ਰਹੀ ਹੈ, ਮਤਲਬ ਕਿ ਰੈਜ਼ਿਸਟੈਂਸ, ਟ੍ਰੈਂਡ ਲਾਈਨ ਦਾ ਮਤਲਬ ਹੁੰਦਾ ਕਿ ਰੈਜ਼ਿਸਟੈਂਸ ਲਾਗੇ ਆ ਰਿਹਾ ਹੈ, ਠੀਕ ਹੈ। ਇੱਥੇ ਹੁਣ ਆਪਾਂ ਜੇ ਮਤਲਬ ਕਿ ਅਪ ਸਾਈਡ ਦੀ ਟ੍ਰੇਡ ਲੈਣੀ ਵੀ ਹੈ ਤੇ ਆਪਾਂ ਐਸ ਸਵਿੰਗ ਹਾਈ ਨੂੰ ਜਿੰਨਾ ਚਿਰ ਮਾਰਕੀਟ ਨਹੀਂ ਕੱਢਦੀ ਉੱਤੇ ਨੂੰ, ਓਨਾ ਚਿਰ ਮਤਲਬ ਕਿ ਆਪਾਂ ਰਿਸਕ ਨਹੀਂ ਲਵਾਂਗੇ ਅਪ ਸਾਈਡ ਦਾ। ਮਤਲਬ ਕਿ ਆਹ ਜਿਹੜਾ ਜ਼ੋਨ ਆਪਣੇ ਕੋਲੇ ਬਣ ਗਿਆ, ਜਿਸ ਤਰ੍ਹਾਂ ਥੱਲੇ ਇੱਕ ਸਪੋਰਟ ਬਣ ਗਿਆ, ਠੀਕ ਹੈ, ਇਹ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਤੇ ਆ ਉੱਤੇ ਰੈਜ਼ਿਸਟੈਂਸ, ਇਸ ਦੇ ਵਿੱਚ ਆਪਾਂ ਟ੍ਰੇਡ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ, ਚਾਹੇ ਅਪ ਸਾਈਡ ਦੀ ਚਾਹੇ ਡਾਊਨ ਸਾਈਡ ਦੀ, ਠੀਕ ਹੈ। ਹੁਣ ਦੇਖੋ ਆਪਣੇ ਕੋਲੇ ਕੰਡੀਸ਼ਨ ਬਣ ਗਈ, ਠੀਕ ਹੈ। ਮਾਰਕੀਟ ਆਪਾਂ ਮੰਨ ਲੈਂਦੇ ਹਾਂ ਕਿ ਇਸੇ ਜਗ੍ਹਾ ਤੇ ਕਿਤੇ ਓਪਨ ਹੁੰਦੀ ਹੈ, ਠੀਕ ਹੈ। ਇੱਥੇ ਮਤਲਬ ਕਿ ਹੋ ਸਕਦਾ ਪਹਿਲਾ ਕੈਂਡਲ ਇਸ ਤਰ੍ਹਾਂ ਬਣੇ, ਫਿਰ ਐਵੇਂ, ਹੈ ਨਾ। ਉਹਦੇ ਵਿੱਚ ਆਪਾਂ ਕੁਝ ਨਹੀਂ ਕਰਨਾ, ਠੀਕ ਹੈ। ਆਪਾਂ ਦੇਖਣਾ ਕੀ ਹੈ ਕਿ ਆਹ ਜਿਹੜੀ ਜਿਹੜਾ ਆਪਣਾ ਰੈਜ਼ਿਸਟੈਂਸ ਆ, ਰੈਜ਼ਿਸਟੈਂਸ ਕੋਲੇ ਆ ਕੇ ਮਾਰਕੀਟ ਕੀ ਕਰਦੀ ਆ। ਇੱਥੇ ਮੈਂ ਡਿਸਾਈਡ ਨਹੀਂ ਕਰਾਂਗਾ ਕਿ ਮੈਂ ਇੱਥੋਂ ਮਤਲਬ ਇਹ ਮੇਰਾ ਮਤਲਬ ਇਹ ਨਹੀਂ, ਜਿਵੇਂ ਮੈਨੂੰ ਪਤਾ ਲੱਗ ਗਿਆ ਕਿ ਇੱਕ ਰੈਜ਼ਿਸਟੈਂਸ ਹੈ ਤੇ ਮੈਂ ਇਹਦੇ ਨਾਲ ਟੱਚ ਕਰਨ ਤੇ sell ਨਹੀਂ ਕਰਾਂਗਾ, ਡਾਊਨ ਸਾਈਡ ਦੀ ਟ੍ਰੇਡ ਨਹੀਂ ਲਵਾਂਗਾ। ਇਸ ਤੋਂ ਉੱਤੇ ਨਿਕਲ ਜਾਂਦੀ ਤੇ ਮੈਂ ਅਪ ਸਾਈਡ ਦੀ ਟ੍ਰੇਡ ਨਹੀਂ ਲਵਾਂਗਾ। ਮੈਨੂੰ ਇੱਥੇ ਕੰਡੀਸ਼ਨ ਚਾਹੀਦੀ ਆ। ਕੰਡੀਸ਼ਨ ਕੀ ਚਾਹੀਦੀ ਆ? ਮਾਰਕੀਟ ਇੱਥੋਂ ਸਹਿਜੇ ਸਹਿਜੇ ਜਾਵੇ ਚਾਹੇ ਤੇਜ਼ ਜਾਵੇ, ਇਸ ਜਗ੍ਹਾ ਤੇ ਜੇ ਮਾਰਕੀਟ ਟਾਈਮ ਸਪੈਂਡ ਕਰਦੀ ਆ, ਠੀਕ ਹੈ। ਪੰਦਰਾਂ ਮਿੰਟ ਦਾ ਟਾਈਮ ਫਰੇਮ ਹੈ, ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਇੱਕ ਵਾਰੀ ਕਰਦੇ ਹਾਂ, ਫਿਰ ਤੁਹਾਨੂੰ ਜ਼ਿਆਦਾ ਸਮਝ ਲੱਗੂਗੀ, ਠੀਕ ਹੈ, ਕਿਉਂਕਿ ਪੰਦਰਾਂ ਮਿੰਟ ਤੇ ਜ਼ਿਆਦਾ ਟਾਈਮ ਸਪੈਂਡ ਮਾਰਕੀਟ ਨਹੀਂ ਕਰਦੀ, ਠੀਕ ਹੈ। ਮਤਲਬ ਕਿ ਮਾਰਕੀਟ ਇੱਥੋਂ ਇੱਥੇ ਚਲੀ ਜਾਵੇ ਤੇ ਇੱਥੇ ਮਾਰਕੀਟ ਟਾਈਮ ਸਪੈਂਡ ਕਰੇ, ਟਾਈਮ ਸਪੈਂਡ ਕਰਕੇ ਮਾਰਕੀਟ ਜਾਂ ਤਾਂ ਉੱਤੇ ਨੂੰ ਬ੍ਰੇਕ ਆਊਟ ਦਊਗੀ ਤੇ ਫਿਰ ਮੈਂ ਅਪ ਸਾਈਡ ਦੀ ਟ੍ਰੇਡ ਲਵਾਂਗਾ ਉਸੇ ਰੇਂਜ ਦੇ ਥੱਲੇ ਸਟਾਪ ਲਾਸ ਲਗਾ ਕੇ, ਠੀਕ ਆ। ਜਾਂ ਇਸ ਜਗ੍ਹਾ ਤੇ ਕੋਈ ਕੈਂਡਲਸਟਿਕ ਪੈਟਰਨ ਬਣੇਗਾ, ਠੀਕ ਆ, ਕੈਂਡਲਸਟਿਕ ਪੈਟਰਨ ਬਣੇਗਾ, ਜਿਵੇਂ ਸ਼ੂਟਿੰਗ ਸਟਾਰ ਹੋ ਗਿਆ, ਹੈਂਗਿੰਗ ਮੈਨ, ਹੈ ਨਾ, ਪੰਜ ਮਿੰਟ ਦੇ ਟਾਈਮ ਫਰੇਮ ਤੇ, ਤੇ ਉਸ ਦੇ ਹਾਈ ਤੇ ਸਟਾਪ ਲਾਸ, ਜੇ ਉਸ ਦਾ ਲੋ ਬ੍ਰੇਕ ਹੋਵੇਗਾ, ਮਤਲਬ ਕਿ ਉਹ ਪਹਿਲਾਂ ਤੋਂ ਬਣੇਗਾ, ਬਾਅਦ ਚ ਐਕਟਿਵ ਹੋਵੇਗਾ, ਤੇ ਜਦੋਂ ਉਹਦਾ ਲੋ ਬ੍ਰੇਕ ਹੋਵੇਗਾ ਫਿਰ ਮੈਂ ਉੱਥੇ ਟ੍ਰੇਡ ਲਵਾਂਗਾ ਸਟਾਪ ਲਾਸ ਲਗਾ ਕੇ, ਕਿਉਂਕਿ ਉੱਥੇ ਮੇਰਾ ਸਟਾਪ ਲਾਸ ਵੀ ਹੋ ਸਕਦਾ ਹੈ, ਗਰੰਟੀ ਕੋਈ ਨਹੀਂ ਹੁੰਦੀ, ਠੀਕ ਹੈ। ਤੇ ਫਿਰ ਮੈਂ ਥੱਲੇ ਨੂੰ ਦੁਬਾਰਾ ਮਤਲਬ ਕਿ ਮੇਰੀ ਟ੍ਰੇਡ ਬਣ ਜਾਵੇਗੀ, ਠੀਕ ਹੈ। ਤੇ ਜਾਂ ਟਾਈਮ ਸਪੈਂਡ ਕਰਕੇ, ਜ਼ਰੂਰੀ ਨਹੀਂ ਕਿ ਉੱਤੇ ਨੂੰ ਬ੍ਰੇਕ ਆਊਟ ਹੀ ਕਰ ਦੇਵੇਗੀ, ਟਾਈਮ ਸਪੈਂਡ ਕਰਕੇ ਉਸ ਰੇਂਜ ਨੂੰ ਇਹ ਥੱਲੇ ਵੀ ਬ੍ਰੇਕ ਕਰ ਸਕਦੀ ਹੈ। ਇਹ ਦੋ ਕੰਡੀਸ਼ਨਾਂ ਹੁੰਦੀਆਂ ਨੇ, ਠੀਕ ਹੈ। ਮਤਲਬ ਕਿ ਮਾਰਕੀਟ ਇੱਥੇ ਜਾ ਕੇ ਤੁਹਾਨੂੰ ਦੱਸੂਗੀ ਕਿ ਤੁਸੀਂ ਟ੍ਰੇਡ ਕਰਨੀ ਕਿਸ ਪਾਸੇ ਦੀ ਆ। ਹੁਣ ਦੇਖੋ, ਇੱਥੇ ਜਾ ਕੇ ਜੇ ਮਾਰਕੀਟ ਟਾਈਮ ਸਪੈਂਡ ਕਰਕੇ ਉੱਤੇ ਨੂੰ ਬ੍ਰੇਕ ਆਊਟ ਕਰਦੀ ਹੈ ਤੇ ਨੈਕਸਟ ਟਾਰਗੇਟ ਆਪਣਾ ਆ ਹੋਊਗਾ, ਠੀਕ ਹੈ, ਪਰ ਕੁਆਂਟੀਟੀ ਘੱਟ ਹੋਊਗੀ। ਜੇ ਬ੍ਰੇਕ ਆਊਟ ਥੱਲੇ ਨੂੰ ਮਤਲਬ ਕਿ ਬ੍ਰੇਕ ਡਾਊਨ ਕਰਦੀ ਤੇ ਆਪਣਾ ਟਾਰਗੇਟ ਪਹਿਲਾਂ ਇਹੀ ਹੋਊਗਾ ਜਿਸ ਜਗ੍ਹਾ ਤੇ ਮਾਰਕੀਟ ਕਲੋਜ਼ ਹੋਈ ਹੈ, ਤੇ ਦੂਜਾ ਟਾਰਗੇਟ ਆਪਣਾ ਇਹ ਹੋਊਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਮਤਲਬ ਪਲੈਨਿੰਗ ਕਰ ਸਕਦੇ ਹਾਂ। ਪਰ ਇਹ ਚੀਜ਼ ਹਮੇਸ਼ਾ ਧਿਆਨ ਰੱਖੋ ਕਿ ਮਾਰਕੀਟ ਨੂੰ ਉੱਥੇ ਜਾ ਕੇ ਟਾਈਮ ਸਪੈਂਡ ਕਰਨ ਦਿਓ ਜਾਂ ਮਾਰਕੀਟ ਨੂੰ ਡਿਸਾਈਡ ਕਰਨ ਦਿਓ ਕਿ ਉਹ ਕਰਨਾ ਕੀ ਚਾਹੁੰਦੀ ਹੈ, ਠੀਕ ਹੈ। ਹੁਣ ਇੱਕ ਤਾਂ ਇੱਥੇ ਆਪਣਾ ਹੋ ਗਿਆ ਕਿ ਮਾਰਕੀਟ ਟਾਈਮ ਬਿਤਾਊਗੀ। ਟਾਈਮ ਦਾ ਮਤਲਬ ਕੀ ਹੁੰਦਾ ਕਿ ਇਸ ਤਰ੍ਹਾਂ ਦੇਖੋ, ਜਿਵੇਂ ਇੱਥੇ ਟਾਈਮ ਬਿਤਾ ਕੇ ਤੇ ਇਸ ਨੇ ਉੱਤੇ ਨੂੰ ਬ੍ਰੇਕ ਆਊਟ ਕੀਤਾ, ਇਹਦੇ ਬਾਅਦ ਫਿਰ ਥੱਲੇ ਡਿੱਗ ਪਈ, ਠੀਕ ਹੈ। ਤੇ ਪਰ ਇਸ ਤਰ੍ਹਾਂ ਟਾਈਮ ਬਿਤਾਊਗੀ, ਟਾਈਮ ਬਿਤਾਉਣ ਦੀ ਮੈਂ ਮਤਲਬ ਕਿ ਗੱਲ ਕਰ ਰਿਹਾ, ਇਸ ਤਰ੍ਹਾਂ ਮਤਲਬ ਕਿ ਮਾਰਕੀਟ ਇੱਕ ਹੀ ਜਗ੍ਹਾ ਤੇ ਸਾਈਡਵੇਜ਼ ਹੋ ਜਾਵੇਗੀ ਤੇ ਉਸ ਤੋਂ ਬਾਅਦ ਆ ਬ੍ਰੇਕ ਆਊਟ ਜਾਂ ਬ੍ਰੇਕ ਡਾਊਨ ਕਰੂਗੀ, ਉਸ ਤੇ ਆਪਾਂ ਟ੍ਰੇਡ ਲੈਣੀ ਹੈ, ਠੀਕ ਹੈ। ਪਹਿਲੀ ਕੰਡੀਸ਼ਨ ਇਹ, ਦੂਜੀ ਕੀ ਆ, ਕੈਂਡਲਸਟਿਕ ਦੇਖ ਸਕਦੇ ਹਾਂ। ਤੀਜੀ ਕੀ ਆ, ਆਪਾਂ ਜਿਹੜਾ ਈ ਐਮ ਏ ਵਾਲੀ ਵੀਡੀਓ ਪਾਈ ਹੈ ਉਹ ਚੀਜ਼ ਦੇਖ ਸਕਦੇ ਹਾਂ। ਜੇ ਇੱਥੇ ਬਣਦੀ ਤੇ ਫਿਰ ਤੋਂ ਆਪਾਂ ਡਾਊਨ ਸਾਈਡ ਆ ਸਕਦੇ ਹਾਂ। ਤੇ ਪਰ ਕੀ ਹੈ ਕਿ ਚਾਹੇ ਆਪਾਂ ਡਾਊਨ ਸਾਈਡ ਟ੍ਰੇਡ ਕਰਨੀ, ਚਾਹੇ ਅਪ ਸਾਈਡ ਕਰਨੀ, ਆਪਾਂ ਉੱਥੇ ਕੀ ਕਰਨਾ, ਸਟਾਪ ਲਾਸ ਜ਼ਰੂਰ ਲਗਾਉਣਾ। ਜਦੋਂ ਵੀ ਮਤਲਬ ਕਿ ਮਾਰਕੀਟ ਦੇ ਵਿੱਚ ਦੇਖੋ ਕਿ ਜਿਸ ਤਰ੍ਹਾਂ ਪੰਜ ਮਿੰਟ ਜਾਂ ਪੰਦਰਾਂ ਮਿੰਟ ਤੇ ਟ੍ਰੈਂਡ ਡਾਊਨ ਚੱਲ ਰਿਹਾ ਹੈ, ਅਪ ਸਾਈਡ ਨੂੰ ਆਪਾਂ ਉਦੋਂ ਜਾਣਾ ਜਿੰਨਾ ਚਿਰ ਇੱਕ ਸਵਿੰਗ ਹਾਈ ਮਾਰਕੀਟ ਨਹੀਂ ਕੱਢ ਦਿੰਦੀ, ਕਿਉਂਕਿ ਇਹ ਸਾਰਾ ਜਿਹੜਾ ਜ਼ੋਨ ਹੁੰਦਾ ਇੱਥੇ ਇਹਦੇ ਉੱਤੇ ਸਟਾਪ ਲਾਸ ਹੋਣਗੇ, ਠੀਕ ਆ। ਇਹ ਟਰੈਂਡ ਲਾਈਨ ਕਿਉਂ ਬਣਦੀ ਆ? ਕਿ ਇੱਥੇ ਜੋ ਵੀ ਸੈੱਲ ਕਰ ਰਿਹਾ, ਹਰ ਵਾਰ ਇੱਥੇ ਸਟਾਪ ਲਾਸ ਲਗਾ ਕੇ ਕੋਸ਼ਿਸ਼ ਕਰਿਆ। ਜਦੋਂ ਮਾਰਕੀਟ ਇੱਥੇ ਟਾਈਮ ਸਪੈਂਡ ਕਰੂਗੀ ਤੇ ਉਹ ਡਰਨ ਡਰਨਗੇ, ਠੀਕ ਹੈ। ਤੇ ਉਹ ਜਦੋਂ ਆਪਣੇ ਸਟਾਪ ਲਾਸ ਉਹਨਾਂ ਦੇ ਹਿੱਟ ਹੋਣਗੇ, ਸ਼ਾਰਟ ਕਵਰਿੰਗ ਆਵੇਗੀ ਤੇ ਫਿਰ ਇੱਕ ਮੂਵ ਆ ਸਕਦਾ ਛੋਟਾ ਮੋਟਾ ਉੱਤੇ ਨੂੰ, ਠੀਕ ਹੈ। ਇਸ ਤਰ੍ਹਾਂ ਹੁੰਦਾ। ਤੇ ਵੱਡਾ ਮੂਵ ਕਦੋਂ ਆਉਂਦਾ? ਜਦੋਂ ਮਾਰਕੀਟ ਦੇ ਵਿੱਚ ਦੂਜਾ ਸਵਿੰਗ ਹਾਈ ਬ੍ਰੇਕ ਹੁੰਦਾ, ਜਿਹੜਾ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ, ਉਹ ਕੀ ਅੱਠ ਸੌ ਸੋਲਾਂ ਤੇ, ਠੀਕ ਹੈ, ਅੱਠ ਸੌ ਸੋਲਾਂ ਤੇ ਆ। ਤੇ ਹੁਣ ਦੇਖੋ, ਜਿਸ ਤਰ੍ਹਾਂ ਦੇਖੋ ਇੱਥੋਂ ਮਾਰਕੀਟ ਟਾਈਮ ਸਪੈਂਡ ਕਰਕੇ ਤੇ ਆਪਾਂ ਸਪੋਜ਼ ਕਰੋ ਕਿ ਉੱਤੇ ਦੀ ਟ੍ਰੇਡ ਲੈ ਲਈ, ਠੀਕ ਹੈ। ਹੋ ਸਕਦਾ ਕਿ ਆਹ ਮੂਵਮੈਂਟ ਫਾਸਟ ਆਵੇ, ਇਹ ਮੂਵਮੈਂਟ ਸਲੋ ਵੀ ਆ ਸਕਦਾ ਹੈ, ਕਿਉਂਕਿ ਆਪਾਂ ਟ੍ਰੈਂਡ ਦੇ ਖਿਲਾਫ ਜਾ ਰਹੇ ਹਾਂ। ਇਸੇ ਕਰਕੇ ਆਪਾਂ ਕੁਆਂਟੀਟੀ ਘੱਟ ਕਰਾਂਗੇ, ਠੀਕ ਹੈ। ਤੇ ਇਹਦੇ ਵਿੱਚ ਜਲਦੀ ਤੋਂ ਜਲਦੀ ਆਪਾਂ ਆਪਦਾ ਪ੍ਰੋਫਿਟ ਬੁੱਕ ਕਰਨ ਦੀ ਕੋਸ਼ਿਸ਼ ਕਰਾਂਗੇ। ਜ਼ਰੂਰੀ ਨਹੀਂ ਕਿ ਮਾਰਕੀਟ ਤੇਈ ਸੱਤ ਚੁਰਾਨਵੇਂ ਨੂੰ ਪੂਰਾ ਟੱਚ ਕਰੂਗੀ, ਇਸ ਤੋਂ ਪੰਜ ਦਸ ਪੁਆਇੰਟ ਉੱਤੇ ਵੀ ਜਾ ਸਕਦੀ ਹੈ ਤੇ ਪੰਜ ਪੁਆਇੰਟ ਥੱਲਿਓਂ ਵੀ ਡਿੱਗ ਸਕਦੀ ਹੈ। ਇਹ ਚੀਜ਼ ਹਮੇਸ਼ਾ ਧਿਆਨ ਰੱਖਿਓ। ਰੈਜ਼ਿਸਟੈਂਸ ਦਾ ਮਤਲਬ ਕਦੇ ਵੀ ਪੂਰਾ ਪੂਰਾ ਨਹੀਂ ਹੁੰਦਾ, ਉਸ ਤੋਂ ਪਹਿਲਾਂ ਵੀ ਮਾਰਕੀਟ ਰੁਕ ਸਕਦੀ ਆ ਤੇ ਉਸ ਤੋਂ ਥੋੜ੍ਹਾ ਬਹੁਤਾ ਉੱਤੇ ਵੀ ਰੁਕ ਸਕਦੀ। ਜਿਸ ਜਗ੍ਹਾ ਤੇ ਰੁਕੇ, ਉਸ ਨੂੰ ਆਪਾਂ ਰੈਜ਼ਿਸਟੈਂਸ ਮੰਨ ਲੈਂਦੇ ਹਾਂ, ਠੀਕ ਆ। ਤੇ ਉੱਥੇ ਹੁਣ ਇੱਥੋਂ ਫਿਰ ਤੋਂ ਜੇ ਮਤਲਬ ਕਿ ਆਪਾਂ ਨੂੰ ਕੋਈ ਡਾਊਨ ਸਾਈਡ ਦਾ, ਜਿਸ ਤਰ੍ਹਾਂ ਆਪਾਂ ਕੈਂਡਲਸਟਿਕ ਮਿਲਦਾ ਹੈ, ਤੇ ਆਪਾਂ ਇੱਥੋਂ ਡਾਊਨ ਸਾਈਡ ਦਾ ਵਿਊ ਰੱਖਾਂਗੇ, ਠੀਕ ਹੈ। ਇੱਥੋਂ ਅਪ ਸਾਈਡ ਜੀ ਦੇਖੋ, ਹੁਣ ਧਿਆਨ ਨਾਲ ਮੇਰੀ ਗੱਲ ਸੁਣਿਓ। ਇਸ ਜਗ੍ਹਾ ਤੋਂ ਚੱਲ ਕੇ ਮਾਰਕੀਟ ਜੇ ਇੱਥੇ ਟਾਈਮ ਸਪੈਂਡ ਕਰਕੇ ਇੱਥੋਂ ਤੱਕ ਚਲੀ ਜਾਂਦੀ ਤੇ ਇਸ ਲੈਵਲ ਦਾ ਬ੍ਰੇਕ ਆਊਟ ਬ੍ਰੇਕ ਆਊਟ ਹੋਣਾ ਬਹੁਤ ਮੁਸ਼ਕਿਲ ਆ। ਇੱਥੋਂ ਆਪਣਾ ਵਿਊ ਸਿਰਫ ਡਾਊਨ ਸਾਈਡ ਦਾ ਰਹੂਗਾ। ਕਿਉਂ? ਹੋ ਹੋਣ ਨੂੰ ਕਰ ਸਕਦੀ ਹੈ ਮਾਰਕੀਟ ਬ੍ਰੇਕ ਆਊਟ, ਪਰ ਜਦੋਂ ਦੂਰ ਤੋਂ ਮਾਰਕੀਟ ਸਫ਼ਰ ਕਰਕੇ ਆਉਂਦੀ ਹੈ ਤੇ ਬਹੁਤ ਵਾਰੀ ਕੀ ਹੁੰਦਾ, ਇਸ ਜਗ੍ਹਾ ਤੋਂ ਸੈਲਿੰਗ ਹੀ ਆਉਂਦੀ ਆ ਮੋਸਟ ਆਫ the time, ਠੀਕ ਆ। ਤੇ ਇੱਥੇ ਆਪਣਾ ਅਪ ਸਾਈਡ ਦਾ ਵਿਊ ਨਹੀਂ ਰਹੂਗਾ। ਜੇ ਬ੍ਰੇਕ ਆਊਟ ਹੋ ਕੇ ਆਪਣਾ ਮਤਲਬ ਕਿ ਬ੍ਰੇਕ ਆਊਟ ਕਰ ਵੀ ਦਿੰਦੀ ਹੈ ਤੇ ਕਈ ਵਾਰੀ ਉਹ ਫੇਕ ਬ੍ਰੇਕ ਆਊਟ ਹੋਵੇਗਾ, ਤੇ ਜੇ ਮਤਲਬ ਬ੍ਰੇਕ ਆਊਟ ਕਰਕੇ ਮੂਵ ਆ ਵੀ ਜਾਂਦਾ, ਨਿਕਲ ਵੀ ਜਾਂਦਾ, ਤੇ ਆਪਾਂ ਨੂੰ ਕੋਈ ਟੈਨਸ਼ਨ ਲੈਣ ਦੀ ਗੱਲ ਲੋੜ ਨਹੀਂ, ਕਿਉਂਕਿ ਟ੍ਰੈਂਡ ਦੇ ਖਿਲਾਫ ਆਪਾਂ ਰਿਸਕ ਨਹੀਂ ਲੈਣਾ, ਠੀਕ ਹੈ। ਕਿਉਂਕਿ ਇੱਥੋਂ ਮੈਕਸੀਮਮ ਚਾਂਸ ਜਿਹੜੇ ਹੁੰਦੇ ਆ ਉਹ ਡਾਊਨ ਸਾਈਡ ਦੇ, ਡਾਊਨ ਸਾਈਡ ਦਾ ਜੇ ਕੁਝ ਬਣੇ ਤੇ ਠੀਕ ਆ, ਜਾਂ ਇਸ ਤਰ੍ਹਾਂ ਕਰੇਗੀ ਮਾਰਕੀਟ ਇਹਦੇ ਕੋਲ ਕਲੋਜ਼ ਕਰ ਦੇਵੇਗੀ ਤੇ ਫਿਰ ਨੈਕਸਟ ਡੇ ਇਸ ਨੂੰ ਬ੍ਰੇਕ ਆਊਟ ਹੋਣ ਦੇ ਚਾਂਸ ਵੱਧ ਜਾਂਦੇ ਆ, ਠੀਕ ਹੈ। ਇਹ ਚੀਜ਼ ਹਮੇਸ਼ਾ ਧਿਆਨ ਰੱਖੋ। ਆਪਾਂ ਇਹ ਦੇਖਣਾ ਹਮੇਸ਼ਾ ਕਿ ਮਾਰਕੀਟ ਚੱਲ ਕੇ ਕਿਸ ਜਗ੍ਹਾ ਤੋਂ ਆ ਰਹੀ ਹੈ। ਜੇ ਬਹੁਤ ਦੂਰੋਂ ਚੱਲ ਕੇ ਆ ਰਹੀ ਹੈ ਤੇ ਉੱਥੇ ਚਾਂਸ ਬਹੁਤ ਘੱਟ ਜਾਂਦੇ ਆ, ਠੀਕ ਹੈ। ਹੁਣ ਦੇਖੋ ਇੱਥੇ ਇਹ ਤਾਂ ਹੋ ਗਿਆ ਕਿ ਆਪਾਂ ਟ੍ਰੈਂਡ ਦੇ ਖਿਲਾਫ। ਹੁਣ ਟ੍ਰੈਂਡ ਦੇ ਨਾਲ ਜਿਸ ਤਰ੍ਹਾਂ ਮੈਂ ਦੱਸਿਆ ਕਿ ਮਾਰਕੀਟ ਇਸ ਜਗ੍ਹਾ ਤੇ ਆਵੇ ਤੇ ਇੱਥੋਂ ਆਪਾਂ ਫਿਰ ਡਾਊਨ ਸਾਈਡ ਸੋਚ ਸਕਦੇ ਹਾਂ। ਹੁਣ ਜਿਵੇਂ ਦੇਖੋ ਇੱਥੋਂ ਆ ਕੇ, ਠੀਕ ਹੈ, ਮਾਰਕੀਟ ਕਿਉਂਕਿ ਟ੍ਰੈਂਡ ਡਾਊਨ ਚੱਲ ਰਿਹਾ, ਇੱਥੋਂ ਤੁਹਾਨੂੰ ਡਾਊਨ ਸਾਈਡ ਦੀ ਟ੍ਰੇਡ ਬਣ ਗਈ, ਠੀਕ ਹੈ। ਤਾਂ ਤੁਹਾਡਾ ਪਹਿਲਾ ਟਾਰਗੇਟ ਹਿੱਟ ਹੋ ਗਿਆ, ਦੂਜਾ ਟਾਰਗੇਟ ਹੋ ਗਿਆ। ਉਸੇ ਫਲੋ ਦੇ ਵਿੱਚ ਹੋ ਸਕਦਾ ਇਸ ਨੂੰ ਬ੍ਰੇਕ ਕਰ ਦੇਵੇ, ਚਾਂਸ ਘੱਟ ਹੁੰਦੇ, ਕਈ ਵਾਰੀ ਉਸੇ ਫਲੋ ਦੇ ਵਿੱਚ ਬ੍ਰੇਕ ਕਰ ਦਿੰਦੀ, ਕਿਉਂਕਿ ਟ੍ਰੈਂਡ ਦੇ ਨਾਲ ਟ੍ਰੇਡ ਹੈ, ਠੀਕ ਹੈ। ਫਿਰ ਤੁਸੀਂ ਕੰਟੀਨਿਊ ਕਰ ਸਕਦੇ ਹੋ। ਜੇ ਮਾਰਕੀਟ ਇਸ ਜਗ੍ਹਾ ਤੇ ਰੁਕ ਰਹੀ ਹੈ ਤੇ ਇੱਥੇ ਆਪਣਾ ਪ੍ਰੋਫਿਟ ਬੁੱਕ ਕਰੋ। ਫਿਰ ਤੋਂ ਜਦੋਂ ਟਾਈਮ ਸਪੈਂਡ ਕਰਕੇ ਇਸ ਲੋ ਨੂੰ ਬ੍ਰੇਕ ਕਰੂਗੀ, ਫਿਰ ਥੱਲੇ ਵਾਸਤੇ ਤੁਸੀਂ ਟ੍ਰੇਡ ਪਲਾਨ ਕਰ ਸਕਦੇ ਹੋ। ਮਤਲਬ ਕਿ ਆਪਾਂ ਦੇਖਣਾ ਆ ਕਿ ਆਪਣੇ ਕੋਲ ਰੈਜ਼ਿਸਟੈਂਸ ਕਿੱਥੇ ਆ, ਸਪੋਰਟ ਕਿੱਥੇ ਆ, ਟ੍ਰੈਂਡ ਕੀ ਆ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਆਰਾਮ ਨਾਲ ਮਤਲਬ ਕਿ ਟ੍ਰੇਡ ਕਰ ਸਕਦੇ ਹਾਂ। ਕੋਈ ਬਸ ਆਪਾਂ ਨੂੰ ਬੈਠਣ ਦੀ ਲੋੜ ਹੈ, ਆਪਾਂ ਦੇਖਾਂਗੇ ਮਾਰਕੀਟ ਕਰ ਕੀ ਰਹੀ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਕਈ ਵਾਰੀ ਕੀ ਹੁੰਦਾ ਕਿ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਦੇਖੋ ਆਹ ਜਿਵੇਂ ਬਣੀ, ਠੀਕ ਹੈ, ਮਤਲਬ ਕਿ ਇੱਕ ਕੰਸੋਲੀਡੇਸ਼ਨ ਵਾਲੀ। ਇਹਦੇ ਵਿੱਚ ਵੀ ਕੁਝ ਨਹੀਂ ਕਰਨਾ, ਆਪਾਂ ਦੇਖਣਾ ਬ੍ਰੇਕ ਡਾਊਨ ਹੋਊਗਾ ਜਾਂ ਬ੍ਰੇਕ ਆਊਟ ਹੋਊਗਾ। ਬ੍ਰੇਕ ਆਊਟ ਤੇ ਇੱਥੇ ਵੀ ਕੁਆਂਟੀਟੀ ਘੱਟ ਰਹੂਗੀ, ਪਿਛਲਾ ਟ੍ਰੈਂਡ ਡਾਊਨ ਹੈ, ਠੀਕ ਹੈ। ਜਿੰਨਾ ਚਿਰ ਆਹ ਸਵਿੰਗ ਹਾਈ ਮਾਰਕੀਟ ਨਹੀਂ ਕੱਢ ਦਿੰਦੀ, ਸਵਿੰਗ ਹਾਈ ਕੱਢਣ ਤੇ ਵੀ ਕੁਆਂਟੀਟੀ ਘੱਟ ਰਹੂਗੀ। ਪਰ ਆਪਾਂ ਪਹਿਲੀ ਕੰਡੀਸ਼ਨ ਤਾਂ ਇਹ ਹੈ ਕਿ ਟ੍ਰੇਡ ਜਦੋਂ ਬ੍ਰੇਕ ਆਊਟ ਤੇ ਲੈਣੀ ਆ, ਜਿਵੇਂ ਮਤਲਬ ਕਿ ਟ੍ਰੈਂਡ ਡਾਊਨ ਦੇ ਵਿੱਚ ਜਿੱਥੇ ਨੂੰ ਬ੍ਰੇਕ ਆਊਟ ਕਰਦੀ ਹੈ ਤੇ ਉੱਥੇ ਬਹੁਤ ਘੱਟ ਕੁਆਂਟੀਟੀ, ਠੀਕ ਹੈ। ਪਹਿਲਾ ਟਾਰਗੇਟ ਆਪਣਾ ਸਵਿੰਗ ਹਾਈ ਹੋਊਗਾ। ਜੇ ਸਵਿੰਗ ਹਾਈ ਦੇ ਕੋਲ ਜਾ ਕੇ ਟਾਈਮ ਸਪੈਂਡ ਕਰਕੇ ਫਿਰ ਤੋਂ ਬ੍ਰੇਕ ਕਰਦੀ, ਫਿਰ ਨੈਕਸਟ ਰੈਜ਼ਿਸਟੈਂਸ ਹੁੰਦਾ ਹੈ, ਠੀਕ ਹੈ। ਪਰ ਉਹਦੇ ਵਿੱਚ ਕੁਆਂਟੀਟੀ ਹਮੇਸ਼ਾ ਘੱਟ ਰਹੂਗੀ। ਜੇ ਥੱਲੇ ਨੂੰ ਬ੍ਰੇਕ ਡਾਊਨ ਕਰਦੀ, ਉੱਥੇ ਆਪਾਂ ਕੁਆਂਟੀਟੀ ਵੱਧ ਕਰ ਸਕਦੇ ਹਾਂ। ਸਟਾਪ ਲੋਸ ਇੱਥੇ ਜੋ ਵੀ ਕੈਂਡਲ ਬਣੂਗਾ ਸਵਿੰਗ ਹਾਈ, ਉਹਦਾ ਆਪਾਂ ਸਟਾਪ ਲੋਸ ਲਗਾ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਕਰ ਸਕਦੇ ਹਾਂ ਚਾਰਟ ਨੂੰ ਦੇਖ ਕੇ, ਠੀਕ ਹੈ। ਮਤਲਬ ਕਿ ਹਰ ਟਾਈਮ ਦੇ ਵਿੱਚ ਜਿਸ ਤਰ੍ਹਾਂ ਦੇਖੋ ਕਿ ਮਾਰਕੀਟ ਹਰ ਵਾਰ ਮੂਵ ਨਹੀਂ ਕਰੇਗੀ। ਜਿਸ ਤਰ੍ਹਾਂ ਦੇਖੋ ਮਾਰਕੀਟ ਦੇ ਵਿੱਚ ਇੱਕ ਡਾਊਨ ਸਾਈਡ ਦਾ ਮੂਵ ਆਇਆ, ਸਾਈਡਵੇਜ਼ ਹੋਈ, ਉਸ ਤੋਂ ਬਾਅਦ ਫਿਰ ਤੋਂ ਡਾਊਨ ਸਾਈਡ ਦਾ ਮੂਵ ਕੰਟੀਨਿਊ ਹੋਇਆ, ਠੀਕ ਹੈ। ਤੇ ਉਸ ਤੋਂ ਬਾਅਦ ਮਾਰਕੀਟ ਦੇਖੋ ਇੱਕ ਮਤਲਬ ਕਿ ਕੀ ਕਰ ਰਹੀ ਹੈ, ਸੈੱਲ ਔਨ ਰਾਈਜ਼ ਹੋ ਗਈ ਹੈ, ਠੀਕ ਹੈ। ਮਤਲਬ ਕਿ ਮਾਰਕੀਟ ਦੇ ਵਿੱਚ ਅਪ ਸਾਈਡ ਦਾ ਮੂਵ ਆ ਰਿਹਾ ਤੇ ਉੱਥੋਂ ਮਾਰਕੀਟ ਨੂੰ ਸੈੱਲ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਆਪਾਂ ਚਾਰਟ ਨੂੰ ਸਮਝ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਸੇਮ ਜਿਵੇਂ ਦੇਖੋ ਕਿ ਟ੍ਰੈਂਡ ਅਪ ਹੈ, ਠੀਕ ਹੈ, ਉਹਦੇ ਵਿੱਚ ਆਪਾਂ ਡਾਊਨ ਸਾਈਡ ਨੂੰ ਕਦੋਂ ਜਾਵਾਂਗੇ? ਜਿੰਨਾ ਚਿਰ ਪਿਛਲਾ ਸਵਿੰਗ ਲੋ ਬ੍ਰੇਕ ਨਹੀਂ ਹੋ ਸਕਦਾ। ਉਹ ਵੀ ਆਪਾਂ ਇੱਕ ਵਾਰੀ ਅੱਗੇ ਦੇਖ ਲੈਂਦੇ ਹਾਂ, ਠੀਕ ਹੈ। ਆਓ ਹੁਣ ਦੇਖੋ ਇੱਥੇ ਮਤਲਬ ਕਿ ਮਾਰਕੀਟ ਦੇ ਵਿੱਚ ਜਿਹੜਾ ਓਵਰਆਲ ਟ੍ਰੈਂਡ ਤਾਂ ਇੱਥੇ ਵੀ ਡਾਊਨ ਸੀ, ਪਰ ਡੇ ਟਾਈਮ ਫਰੇਮ ਤੇ ਆਪਾਂ ਨੂੰ ਪੋਜ਼ਿਟਿਵ ਪ੍ਰਾਈਸ ਐਕਸ਼ਨ ਦਿਖਿਆ, ਠੀਕ ਹੈ। ਮਤਲਬ ਕਿ ਮਾਰਕੀਟ ਇੱਥੇ ਉੱਤੇ ਗਈ, ਇੱਕ ਸਵਿੰਗ ਲੋ ਬਣਾਇਆ। ਜਿਉਂ ਹੀ ਇੱਥੇ ਦੇਖੋ ਉਸਨੇ ਟਾਈਮ ਬਿਤਾ ਕੇ ਇਸ ਰੈਜ਼ਿਸਟੈਂਸ ਨੂੰ ਬ੍ਰੇਕ ਕੀਤਾ, ਇੱਥੇ ਆਪਾਂ ਮਤਲਬ ਕਿ ਅਪਸਾਈਡ ਦੀ ਟ੍ਰੇਡ ਕਰ ਸਕਦੇ ਹਾਂ, ਪਰ ਘੱਟ ਕੁਆਂਟੀਟੀ ਨਾਲ, ਕਿਉਂਕਿ ਵੱਡੇ ਟਾਈਮ ਫਰੇਮ ਦਾ ਟ੍ਰੈਂਡ ਅਜੇ ਵੀ ਡਾਊਨ ਹੈ, ਠੀਕ ਹੈ। ਤੇ ਇੱਥੋਂ ਵੀ ਨੈਕਸਟ ਟਾਰਗੇਟ ਆਪਣੇ ਉਹੀ ਹੋਣਗੇ, ਜਿਸ ਤਰ੍ਹਾਂ ਪਹਿਲਾ ਰੈਜ਼ਿਸਟੈਂਸ ਆਇਆ, ਠੀਕ ਹੈ, ਉਸੇ ਰੈਜ਼ਿਸਟੈਂਸ ਦੇ ਵਿੱਚ ਜੇ ਤੁਰੀ ਜਾਂਦੀ ਤੇ ਫਿਰ ਆਪਣਾ ਨੈਕਸਟ ਰੈਜ਼ਿਸਟੈਂਸ ਟਾਰਗੇਟ ਹੁੰਦਾ ਹੈ, ਠੀਕ ਹੈ। ਹੁਣ ਰੈਜ਼ਿਸਟੈਂਸ ਕੋਲੋਂ sell ਤੁਸੀਂ ਕਰ ਸਕਦੇ ਜੋ ਇੱਥੇ, ਕਿਉਂਕਿ ਆਪਣਾ ਓਵਰਆਲ ਟ੍ਰੈਂਡ ਡਾਊਨ ਆ। ਪਰ ਇੱਥੇ ਦੇਖੋ ਮਾਰਕੀਟ ਨੇ ਟਾਈਮ ਬਿਤਾਇਆ, ਫਿਰ ਤੋਂ ਟਾਈਮ ਬਿਤਾ ਕੇ ਥੱਲੇ ਨੂੰ ਬ੍ਰੇਕ ਡਾਊਨ ਕੀਤਾ, ਠੀਕ ਹੈ। ਹੁਣ ਟਾਈਮ ਬਿਤਾ ਕੇ ਬ੍ਰੇਕ ਡਾਊਨ ਕੀਤਾ ਤੇ ਜਿਹੜਾ ਪਹਿਲਾ ਆਪਣਾ ਟਾਰਗੇਟ ਪਹਿਲਾ ਕੀ ਆ, ਸਵਿੰਗ ਲੋ ਹੋਵੇਗਾ, ਠੀਕ ਹੈ। ਪਹਿਲਾ ਸਵਿੰਗ ਲੋ ਆਪਣਾ ਪਹਿਲਾ ਟਾਰਗੇਟ ਹੋਵੇਗਾ, ਠੀਕ ਹੈ। ਉਸ ਤੋਂ ਬਾਅਦ ਜਦੋਂ ਮਤਲਬ ਕਿ ਉਸ ਸਵਿੰਗ ਲੋ ਨੂੰ ਬ੍ਰੇਕ ਕਰੂਗੀ, ਫਿਰ ਨੈਕਸਟ ਟਾਰਗੇਟ ਆਪਣਾ ਹੋਊਗਾ ਨੈਕਸਟ ਸਵਿੰਗ ਲੋ, ਜਾਂ ਉਸੇ ਦਿਨ ਦਾ ਲੋ ਹੋ ਸਕਦਾ, ਜਾਂ ਅਗਲਾ ਕੋਈ ਸਪੋਰਟ ਹੋ ਸਕਦਾ। ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ, ਠੀਕ ਆ। ਪਰ ਇਹਦੇ ਵਿੱਚ ਇੱਕ ਚੀਜ਼ ਹਮੇਸ਼ਾ ਧਿਆਨ ਦਿਓ, ਜਦੋਂ ਟ੍ਰੈਂਡ ਅਪ ਹੋਵੇਗਾ ਨਾ, ਉਦੋਂ ਆਪਾਂ ਜਿਹੜਾ ਡਾਊਨ ਸਾਈਡ ਟੌਪ ਤੋਂ ਜੇ ਤੁਹਾਨੂੰ ਕੋਈ ਮੂਵ ਬਣਦਾ ਆ, ਠੀਕ ਹੈ, ਉੱਥੇ ਤੁਸੀਂ ਰਿਸਕ ਲੈ ਸਕਦੇ ਜੇ। ਪਰ ਸੇਫ ਕਦੋਂ ਹੁੰਦਾ ਹੈ? ਜਦੋਂ ਪਹਿਲਾ ਸਵਿੰਗ ਲੋ ਬ੍ਰੇਕ ਕਰੇਗੀ ਮਾਰਕੀਟ, ਉਦੋਂ ਡਾਊਨ ਸਾਈਡ ਨੂੰ ਜਾਣ ਦੀ ਕੋਸ਼ਿਸ਼ ਕਰੋ ਤੇ ਕੁਆਂਟੀਟੀ ਘੱਟ ਰੱਖੋ, ਜਦੋਂ ਮਤਲਬ ਕਿ ਓਵਰਆਲ ਟ੍ਰੈਂਡ ਅਪ ਹੋਵੇਗਾ, ਉਹਦੇ ਵਿੱਚ ਮੈਂ ਗੱਲ ਕਰ ਰਿਹਾ, ਠੀਕ ਹੈ। ਇੱਥੇ ਓਵਰਆਲ ਟ੍ਰੈਂਡ ਜਦੋਂ ਡਾਊਨ ਹੈ, ਹੈ ਨਾ, ਤੇ ਦਿਨ ਦੇ ਵਿੱਚ ਆਪਾਂ ਨੂੰ ਅਪਸਾਈਡ ਦਾ ਮੂਵ ਫੜਨ ਦਾ ਮੌਕਾ ਮਿਲਦਾ, ਆਪਾਂ ਅਪਸਾਈਡ ਦੀ ਟ੍ਰੇਡ ਕਰਾਂਗੇ ਘੱਟ ਕੁਆਂਟੀਟੀ ਨਾਲ। ਪਰ ਜਿਹੜਾ ਡਾਊਨ ਸਾਈਡ ਨੂੰ ਮੂਵ ਆਪਾਂ ਫੜਾਂਗੇ, ਉਹਦੇ ਵਿੱਚ ਮਤਲਬ ਕਿ ਆਪਾਂ ਟੌਪ ਤੋਂ ਵੀ sell ਕਰਨ ਦੇ ਲਈ ਰਿਸਕ ਲੈ ਸਕਦੇ ਹਾਂ, ਕਿਉਂਕਿ ਟ੍ਰੈਂਡ ਓਵਰਆਲ ਡਾਊਨ ਹੈ ਤੇ ਡਾਊਨ ਸਾਈਡ ਨੂੰ ਕੁਇਕ ਮੂਵ ਆ ਜਾਂਦਾ ਹੈ, ਠੀਕ ਹੈ। ਇਹ ਚੀਜ਼ ਹਮੇਸ਼ਾ ਧਿਆਨ ਰੱਖਣੀ। ਅਪ ਟ੍ਰੈਂਡ ਦੇ ਵਿੱਚ ਜਿੰਨਾ ਚਿਰ ਪਿਛਲਾ ਸਵਿੰਗ ਲੋ, ਪਹਿਲਾ ਸਵਿੰਗ ਲੋ, ਜਿਸ ਤਰ੍ਹਾਂ ਮਤਲਬ ਜੇ ਮੰਨ ਲਓ ਕਿ ਓਵਰਆਲ ਟ੍ਰੈਂਡ ਅਪ ਹੁੰਦਾ ਤੇ ਇਸ ਸਵਿੰਗ ਲੋ ਤੇ ਆਪਾਂ ਪਹਿਲੀ ਵਾਰ ਟ੍ਰੇਡ ਪਲਾਨ ਕਰਾਂਗੇ ਡਾਊਨ ਸਾਈਡ ਦੀ, ਕਿਉਂਕਿ ਜਦੋਂ ਟ੍ਰੈਂਡ ਅਪ ਹੋਵੇਗਾ ਇਸ ਸਵਿੰਗ ਲੋ ਤੋਂ ਆ ਕੇ ਫਿਰ ਤੋਂ ਬਾਇੰਗ ਆ ਜਾਵੇਗੀ, ਠੀਕ ਆ। ਇੱਥੇ ਟ੍ਰੈਂਡ ਡਾਊਨ ਸੀ ਤੇ ਇਸ ਕਰਕੇ ਇੱਥੇ ਮਤਲਬ ਕਿ ਇਸ ਸਵਿੰਗ ਲੋ ਤੋਂ ਮਾਰਕੀਟ ਥੱਲੇ ਡਿੱਗੀ। ਮਤਲਬ ਕਿ ਆਪਾਂ ਨੂੰ ਕਨਫਰਮੇਸ਼ਨ ਚਾਹੀਦੀ ਹੈ ਕਿ ਜਿੰਨਾ ਚਿਰ ਮਾਰਕੀਟ ਆਪਣਾ ਪਿਛਲਾ ਸਵਿੰਗ ਲੋ ਬ੍ਰੇਕ ਨਹੀਂ ਕਰਦੀ, ਉਨਾ ਚਿਰ ਆਪਾਂ ਮਤਲਬ ਕਿ ਆਪਦਾ ਟ੍ਰੈਂਡ ਨਹੀਂ ਚੇਂਜ ਕਰਾਂਗੇ, ਠੀਕ ਹੈ।
ਪਰ ਇਹ ਇਸ ਜਗ੍ਹਾ ਤੇ ਆਪਾਂ ਮਤਲਬ ਕਿ ਮੈਂ ਤੁਹਾਨੂੰ ਦੱਸਿਆ ਕਿ ਟਾਈਮ ਸਪੈਂਡ ਕਰਕੇ ਉੱਤੋਂ ਜਿਵੇਂ ਬ੍ਰੇਕ ਡਾਊਨ ਕੀਤਾ, ਉੱਤੋਂ ਵੀ ਟ੍ਰੇਡ ਕਰ ਸਕਦੇ ਸੀ, ਕਿਉਂਕਿ ਇੱਥੇ ਆਪਣੇ ਕੋਲੇ ਵੱਡੇ ਟਾਈਮ ਫਰੇਮ ਦਾ ਟ੍ਰੈਂਡ ਡਾਊਨ ਸੀ, ਇਸ ਕਰਕੇ ਆਪਾਂ ਰਿਸਕ ਲੈ ਸਕਦੇ ਸੀ। ਤੇ ਇੱਥੇ ਕੋਲ ਆਪਣੇ ਕੋਲੇ ਇੱਕ ਮਤਲਬ ਕਿ ਵੱਡੇ ਟਾਈਮ ਫਰੇਮ ਤੇ ਜੇ ਤੁਸੀਂ ਚੈੱਕ ਕਰੋਗੇ, ਰੈਜ਼ਿਸਟੈਂਸ ਵੀ ਸੀ ਡੇ ਟਾਈਮ ਫਰੇਮ ਤੇ, ਠੀਕ ਆ। ਇਸ ਤਰ੍ਹਾਂ ਆਪਾਂ ਪਲੈਨਿੰਗ ਕਰਨੀ ਹੈ। ਇਸ ਤਰ੍ਹਾਂ ਮਤਲਬ ਕਿ ਟ੍ਰੈਂਡ ਦੇ ਖਿਲਾਫ ਆਪਣੀ ਕੁਆਂਟੀਟੀ ਘੱਟ ਰਹੂਗੀ, ਟ੍ਰੈਂਡ ਦੇ ਨਾਲ ਕੁਆਂਟੀਟੀ ਜ਼ਿਆਦਾ ਰਹੂਗੀ। ਵੱਡੇ ਟਾਈਮ ਫਰੇਮ ਤੇ ਜੇ ਟ੍ਰੈਂਡ ਜਿਸ ਪਾਸੇ ਦਾ ਚੱਲ ਰਿਹਾ, ਉਸ ਪਾਸੇ ਆਪਾਂ ਮੈਕਸਿਮਮ ਰਿਸਕ ਲੈਣ ਦੀ ਕੋਸ਼ਿਸ਼ ਕਰਾਂਗੇ, ਤੇ ਜਿਸ ਜੇ ਉਹਦੇ ਖਿਲਾਫ ਮਤਲਬ ਆਪਾਂ ਟ੍ਰੇਡ ਮਿਲਦੀ ਤੇ ਉੱਥੇ ਆਪਾਂ ਘੱਟ ਕੁਆਂਟੀਟੀ ਨਾਲ ਟ੍ਰੇਡ ਲੈਣ ਦੀ ਕੋਸ਼ਿਸ਼ ਕਰਾਂਗੇ। ਤੇ ਸਮਝ ਲੱਗ ਗਈ ਹੋਵੇਗੀ। ਜੇ ਕੋਈ ਚੀਜ਼ ਦੀ ਸਮਝ ਨਹੀਂ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।